ਮੇਰਾ ਤਾਂ ਜਨਮ ਦਿਨ ਵੀ ਟੱਪ ਗਿਆ, ਇਸ ਬੰਦੇ ਨੇ ਕਦੇ ਕੋਈ ਗਿਫਟ ਨਹੀਂ ਦਿੱਤੀ। ਲੋਕਾਂ ਦੇ ਬੰਦੇ ਇੰਨੇ ਚੰਗੇ ਐ, ਕੋਈ ਵਾਰ ਤਿਉਹਾਰ ਜਨਮ ਦਿਨ ਆਵੇ 100-100 ਗਿਫਟ ਦਿੰਦੇ ਐ ਜਨਾਨੀਆਂ ਨੂੰ। ਇਹ ਤਾਂ ਕਦੇ ਨਹੀਂ ਦਿੰਦਾਗਾ। ਜੇ ਕਦੇ ਕੋਈ ਕਹਿ ਵੀ ਦੇਵਾਂ ਨਾ, ਅਗਲੇ ਸਾਲ ਦੇ ਦੂੰ, ਪਿਛਲੇ ਸਾਲ ਦੇ ਦੂੰ। ਕੀ ਗੱਲ ਹੋ ਗਈ? ਸਹੀ ਕਹੀ ਜਾਨੀ ਆ ਮੈਂ।
ਕੀ ਬੁੜਬੁੜ ਜੀ ਕਰੀ ਜਾਨੀ ਐ?
ਬੁੜਬੁੜ ਜੀ ਕਰੀ ਜਾਨੀ ਆ। ਬੁੜਬੁੜ ਕਰਾਂ ਨਾ ਤਾਂ ਕੀ ਕਰਾਂ? ਮੇਰਾ ਜਨਮ ਦਿਨ ਟੱਪਿਆ ਹੁਣੇ, ਹੈਂ, ਪਿਛਲੇ ਮਹੀਨੇ। ਮੈਨੂੰ ਆਪਨੇ ਕਦੇ ਕੋਈ ਗਿਫਟ ਦਿੱਤੀ ਹੈ ਲਿਆ ਕੇ?
ਉਹ ਨਹੀਂ ਯਾਦ ਰਿਹਾ ਯਾਰ, ਹੁਣ ਜਨਮ ਦਿਨ ਕੀ ਤੇਰੇ ਅੱਗੇ ਆਉਣੇ ਨਹੀਂ ਕਿ ਅਗਲੇ ਸਾਲ ਆਊਗਾ, ਚੱਲ।
ਲੈ।
ਉਦੋਂ ਲਿਆ ਦਿਆਂਗੇ, ਕੋਈ ਗੱਲ ਨਹੀਂ। ਹਾਂ।
ਅਗਲੇ ਸਾਲ ਦੀ ਕੀ ਗੱਲ? ਅਗਲੇ ਸਾਲ ਬੰਦਾ ਪਤਾ ਨਹੀਂ ਮਰੇ ਕਿ ਜੀਵੇ, ਹੈਂ?
ਆਹ ਮਰੇ ਐ ਤਾਂ ਮਰਨ ਵਾ ਵੱਜੀ ਪਈ ਐ।
ਮਰਨ ਵਾ ਦਾ ਕੀ ਹੋਇਆ?
ਹੋਰ ਕੀ ਐ?
ਤੈਨੂੰ ਮੇਰੀਆਂ
ਬੰਦੇ ਨੂੰ ਪੋਜ਼ਿਟਿਵ ਸੋਚਣਾ ਚਾਹੀਦਾ, ਮਰਨ ਐ ਉਹ ਨਹੀਂ ਸੋਚੀਏ।
ਲੈ।
ਹਾਂ।
ਪੋਜ਼ਿਟਿਵ ਕਿਵੇਂ? ਅੱਜ ਕੱਲ ਇੱਕ ਪੈਰ ਚੱਕੋ ਦੂਜੇ ਦੀ ਆਸ ਹੀ ਨਹੀਂ। ਅੱਖ ਮੀਚ ਮੀਚੇ ਤੇ ਮੌਤ ਵੇਖੀ ਅੱਗੇ ਤਿਆਰ।
ਉਹ ਯਾਦ ਨਹੀਂ ਰਿਹਾ ਮੈਨੂੰ ਤਾਂ ਹੁਣ, ਉਦੋਂ ਹੀ ਤੂੰ ਯਾਦ ਕਰਾਇਆ ਵੀ ਅੱਜ ਮੇਰਾ ਜਨਮ ਦਿਨ ਹੈ।
ਨਾ ਤੂੰ ਤਾਂ ਮੈਨੂੰ ਕਦੇ ਕੁਛ ਨਹੀਂ ਲਿਆ ਕੇ ਦਿੱਤਾ। ਜਨਾਨੀਆਂ ਦੇ ਮੈਰਿਜ ਐਨਵਰਸਰੀਆਂ ਤੇ ਇੰਨੇ ਸੋਹਣੇ ਸੋਹਣੇ ਗਿਫਟ, ਅੰਗੂਠੀਆਂ, ਐਡੇ ਸੋਹਣੇ ਸੋਹਣੇ ਸੂਟ, ਤਿਉਹਾਰ ਤੇ ਤਾਂ ਲੈ ਕੇ ਦਿੰਦੇ ਆ।
ਓਏ ਉਹ ਮੈਰਿਜ ਐਨਵਰਸਰੀਆਂ ਤੇ ਲਿਆਉਂਦੇ ਆ, ਫਿਰ ਜਦੋਂ ਮੈਰਿਜ ਐਨਵਰਸਰੀ ਉਦੋਂ ਦੇਖਾਂਗੇ ਕੀ।
ਮੈਰਿਜ ਐਨਵਰਸਰੀ ਆਊਗੀ ਉਦੋਂ ਦੇਖਾਂਗੇ।
ਹਾਂ। ਹੁਣ ਜਨਮ ਦਿਨ ਸੀ, ਭੁੱਲ ਗਿਆ ਤੇਰਾ।
ਭੁੱਲ ਗਿਆ। ਤੂੰ ਤਾਂ ਕਦੇ ਮੈਨੂੰ ਕੁਛ ਦਿੱਤਾ ਹੀ ਨਹੀਂ ਸੀਗਾ ਜਿਹੜਾ ਮੈਂ ਤੇਰਾ ਨਾਂ ਕਰਾਂ ਵੀ ਅੱਜ ਮੇਰੇ ਬੰਦੇ ਨੇ ਭਾਈ ਮੈਨੂੰ ਵੀ ਆਹ ਚੀਜ਼ ਦਿੱਤੀ ਹੈ। ਮੇਰਾ ਫੋਨ ਟੁੱਟਿਆ ਪਿਆ, ਨਾਲੇ ਤੈਨੂੰ ਆਪ ਨੂੰ ਪਤਾ ਹੈ ਕਿ ਭਾਈ ਮੈਂ ਇਹਨੂੰ ਚੱਲ ਜਨਮ ਦਿਨ ਤੇ ਫੋਨ ਹੀ ਗਿਫਟ ਕਰ ਦਿੰਦਾ ਹੈ।
ਉਹ ਫਿਰ ਤੂੰ ਦੱਸ ਦਿੰਦੀ ਉਦੋਂ ਵੀ ਹਾਂ ਮੈਨੂੰ ਫੋਨ ਲਿਆ ਦੇ।
ਫੋਨ ਲਿਆ ਦੇ। ਨਾ ਫੋਨ ਲਿਆਉਣ ਨੂੰ ਕੀ, ਜਦੋਂ ਤੈਨੂੰ ਪਤਾ ਸੀਗਾ ਭਾਈ ਇਹਦਾ ਫੋਨ ਟੁੱਟ ਗਿਆ ਤੇ ਮੈਂ ਇਹਨੂੰ ਫੋਨ ਦੇ ਦਿਆਂ, ਉਹ ਕਹਿ ਕੇ ਚੀਜ਼ ਲਈਦੀ ਹੁੰਦੀ ਹੈ? ਖੁਦ ਨੂੰ ਵੀ ਤਾਂ ਬੰਦੇ ਨੂੰ ਸੋਚਣਾ ਚਾਹੀਦਾ ਹੈ।
ਓਏ ਮੰਗਣ ਚ ਕੀ ਹਰਜ ਸੀ, ਹੈਂ?
ਲੈ ਕਿਉਂ, ਮੰਗਣ ਚ ਕੀ ਹਰਜ ਸੀ?
ਮੰਗ ਲੈਂਦੀ ਵੀ ਹਾਂ ਮੈਨੂੰ ਫੋਨ ਚਾਹੀਦਾ ਹੈ।
ਮੰਗ ਲੈਂਦੀ। ਨਾ ਮੈਂ ਮੰਗਤੀ ਸੀ, ਮੰਗ ਲੈਂਦੀ। ਆਪਦੇ ਆਪੇ ਬੰਦੇ ਨੂੰ ਸੋਚਣਾ ਚਾਹੀਦਾ ਹੈ ਕਿ ਚੱਲ ਭਾਈ ਇਹਦਾ ਫੋਨ ਚਕਨਾਚੂਰ ਹੋਇਆ ਪਿਆ।
ਤੁਹਾਡੇ ਤਾਂ ਜਨਾਨੀਆਂ ਦਾ ਆਹ ਬੜਾ ਰੌਲਾ ਹੈ ਵੀ ਐ ਬੁੱਝ ਵੀ ਮੇਰੇ ਦਿਲ 'ਚ ਕੀ ਹੈ।
ਹਾਂ।
ਉਸੇ ਤੇ ਤੁਸੀਂ ਮੱਥੇ ਤਿਊੜੀ ਪਾ ਕੇ ਤੁਰੀਆਂ ਫਿਰਦੀਆਂ ਰਹਿੰਦੀਆਂ ਹੋ ਮਹੀਨਾ ਮਹੀਨਾ।
ਮਹੀਨੇ ਮਹੀਨੇ ਦੀ ਕੀ ਗੱਲ ਹੋਈ?
ਹੁਣ ਸਾਨੂੰ ਕੀ ਪਤਾ ਵੀ ਬੰਦੇ ਨੂੰ ਕੀ ਪਤਾ ਹੁੰਦਾ ਵੀ ਜਨਾਨੀ ਕਿ ਕਾਹਦੇ ਵਾਸਤੇ ਗੁੱਸੇ ਹੋਈ ਹੈ। ਮੈਂ ਵੀ ਸੋਚਿਆ ਵੀ ਐ ਯਾਰ ਗੁੱਸੇ 'ਚ ਕਿਵੇਂ ਹੋਈ ਫਿਰਦੀ ਹੈ।
ਬੰਦੇ ਨੂੰ ਸਾਰਾ ਪਤਾ ਹੁੰਦਾ ਹੈ, ਹੈਂ, ਜਦੋਂ ਤੱਕ ਫਿਰ ਤੀਵੀਂ ਲੜਦੀ ਹੈ ਤਾਂ ਮਾੜੀ ਵੱਜਦੀ ਹੈ। ਹੁਣ ਕੋਈ ਚੀਜ਼ ਦੇਣੀ ਨਹੀਂ, ਕੋਈ ਲੈਣੀ ਨਹੀਂ, ਬਸ ਆਹੋ।
ਇੱਕ ਮਿੰਟ ਰੁਕੀ, ਬੈਲ ਵੱਜੀ ਹੈ ਘਰ ਦੀ।
ਬੈਲ ਵੱਜੀ ਹੈ?
ਹਾਂ।
ਆਹ ਗਵਾਂਢੀਆਂ ਦਾ ਜਵਾਕ ਹੈ, ਸਾਰਾ ਦਿਨ ਬੈਲ ਵਜਾਉਂਦਾ ਹੈ। ਇਹਨਾਂ ਨਾਲ ਹੋਰ ਮੈਨੂੰ ਲੜਨਾ ਪਊਗਾ, ਗਵਾਂਢੀਆਂ ਨਾਲ ਵੀ।
ਓਏ ਆ ਹੁਣ ਜਵਾਕ ਗੁਆਂਢੀਆਂ ਦਾ ਤਾਂ ਕੀ ਬੈਲ ਵਜਾ ਗਿਆ ਹੋਣਾ ਹੁਣ ਤਾਂ। ਆ ਇੱਕ ਮਿੰਟ, ਫੇਰ ਵੱਜੀ ਹੈ।
ਚੱਲ। ਵੱਜੀ ਤਾਂ ਹੈਗੀ ਹੈ।
ਜਾਂ ਫਿਰ ਦੇਖ ਕੇ ਆ ਜਾ। ਦੇਖ ਦੇਖ, ਅੱਛਾ।
ਨਾ ਆਪ ਨਾ ਉੱਠੀ, ਦੇਖ ਕੇ ਆ, ਦੇਖ ਕੇ ਆ।
ਤੂੰ ਵਗ ਜਾ ਹੁਣ।
ਹੈਂ, ਮੈਨੂੰ ਹੀ ਠਾਣਾ ਹੈ ਵੀ ਤੂੰ ਵਗ ਜਾ। ਇਹ ਨਾ ਕਿਧਰੇ ਵਿਚਾਰਾ ਥੱਕ ਜੇ ਉੱਥੇ ਬੂਹੇ ਤੱਕ ਜਾਂਦਾ ਹੋਇਆ, ਉਹ ਵੀ ਮੈਂ ਵਜਾ ਕੇ ਆਉਂਗੀ, ਮੈਂ ਵੀ ਗੇਟ ਖੋਲ ਕੇ ਆਉਂਗੀ।
ਓਏ ਆ ਫਿਰ ਕੋਈ ਗਵਾਂਢਣ ਗਮੂੰਢਣ ਹੋਊਗੀ, ਆਈ ਹੋਊਗੀ ਤਾਂ ਫਿਰ ਤੂੰ ਗੁੱਸਾ ਮੰਨਦੀ ਹੈ, ਭੱਜ ਕੇ ਜਾਂਦਾ ਹੈ।
ਹੋਊਗੀ। ਇਹ ਜਾਂਦਾ ਹੈ।
ਦੇਖਣ ਮਾਰਾ, ਉਦੋਂ ਫਿਰ ਤੂੰ ਸ਼ੱਕ ਕਰਦੀ ਹੈ।
ਤਾਂ ਹੀ ਤਾਂ ਹੁਣ ਮੈਂ ਆਪ ਜਾਨੀ ਆ, ਤਾਂ ਕਰਕੇ ਨਾ ਮੈਂ ਤੈਨੂੰ ਗੇਟ ਖੋਲਣ ਆਪ ਖੁਦ ਵੀ ਨਹੀਂ ਜਾਣ ਦਿੰਦੀ ਗੀ।
ਆਹੋ, ਆਹ ਤੂੰ ਇੰਨੇ ਦੋ ਕੁ ਕੱਪੜੇ ਵਲੇਟ, ਮੈਂ ਗੇਟ
ਵਲੇਟੇ ਪਏ ਆ, ਆਪਦਾ ਕੰਮ ਆਪ ਹੀ ਕਰ ਲਈਂ, ਜਾ ਦੇਖ ਕੇ ਆ।
ਵੇਖ ਨੀ, ਬੁੜੀਆਂ ਵਾਲੇ ਕੰਮਾਂ ਨੂੰ ਤਾਂ ਅਖੇ ਤੁਸੀਂ ਆਹ ਵਲੇਟੇ ਪਏ ਤੇ ਕੀ ਹੈ ਜੇ ਚਾਰ ਕੱਪੜੇ ਵਲੇਟ ਦੇਂਗਾ ਤਾਂ। ਤੂੰ ਅਖੇ ਨਾਲੇ ਗੇਟ ਵੀ ਖੋਲ੍ਹ ਕੇ ਆ ਤੇ ਨਾਲੇ ਅਖੇ ਕੰਮ ਵੀ ਕਰਕੇ ਆ।
ਦੇਖ ਲਈਂ ਪਹਿਲਾਂ, ਬਾਅਦ ਚ ਖੋਲ੍ਹੀਂ।
ਜਾਨੀ ਆ, ਖੋਲ੍ਹਦੀ ਆ, ਦੇਖਦੀ ਆ ਕੌਣ ਹੈ। ਕੌਣ ਆ ਗਿਆ ਤੜਕੇ ਤੜਕੇ? ਹਾਂ ਭਾਈ, ਬੋਲ, ਕੌਣ ਹੈ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਮੈਂ ਕੋਰੀਅਰ ਵਾਲਾ ਜੀ।
ਕੋਰੀਅਰ ਵਾਲਾ?
ਆਰਡਰ ਆਇਆ ਸੀ ਜੀ ਤੁਹਾਡਾ।
ਆਰਡਰ? ਅਸੀਂ ਤਾਂ ਕੋਈ ਬੁੱਕ ਕਰਾਇਆ ਨਹੀਂ ਭਾਈ ਆਰਡਰ। ਕੀ ਚੀਜ਼ ਹੈ ਵੈਸੇ?
ਫੋਨ ਆਇਆ ਸੀ ਤੁਹਾਡਾ।
ਫੋਨ ਆਇਆ ਸੀਗਾ? ਕਿਸੇ ਹੋਰ ਨੇ ਬੁੱਕ ਕਰਾਇਆ ਹੋਣਾ ਭਾਈ, ਅਸੀਂ ਤਾਂ ਕੋਈ ਚੀਜ਼ ਬੁੱਕ ਕਰਾਈ ਨਹੀਂ ਭਾਈ, ਠੀਕ ਹੈ, ਕਿਸੇ ਹੋਰ ਦਾ ਹੋਣਾ।
ਤੁਸੀਂ ਨਹੀਂ ਕਰਾਇਆ ਹੋਣਾ ਜੀ, ਤੁਹਾਡੇ ਹਸਬੈਂਡ ਨੇ ਕਰਾਇਆ ਹੋਣਾ ਜੀ।
ਹਸਬੈਂਡ ਨੇ ਕਰਾਇਆ ਹੋਣਾ? ਮੇਰੇ ਘਰ ਵਾਲਾ ਤਾਂ ਐਡਾ ਖਰਾਬ ਹੈ, ਮੇਰਾ ਤਾਂ ਫੋਨ ਟੁੱਟਿਆ ਹੋਇਆ ਸੀ, ਮੈਨੂੰ ਤਾਂ ਉਹਨੇ ਦੱਸਿਆ ਵੀ ਨਹੀਂ ਕਿ ਬਈ ਤੈਨੂੰ ਮੈਂ ਫੋਨ ਲੈ ਕੇ ਦੇਊਂਗਾ। ਨਾਲੇ ਉਹ ਤਾਂ ਮੈਨੂੰ ਕਦੇ ਕੋਈ ਚੀਜ਼ ਲੈ ਕੇ ਵੀ ਨਹੀਂ ਦਿੰਦਾ ਗਾ। ਤੂੰ ਗਲਤ ਐਡਰੈਸ ਤੇ ਆ ਗਿਆ ਹੋਵੇਂਗਾ।
ਐਡਰੈਸ ਤਾਂ ਇੱਥੋਂ ਦਾ ਹੀ ਹੈ ਜੀ।
ਐਡਰੈਸ ਇੱਥੋਂ ਦਾ? ਖੈਰ ਐਂ ਤਾਂ ਮੈਨੂੰ ਕਦੇ ਕੋਈ ਚੀਜ਼ ਲੈ ਕੇ ਨਹੀਂ ਦਿੰਦਾ। ਜੇ ਉਹਨੇ ਬੁੱਕ ਕਰਾਤਾ ਹੋਵੇਗਾ ਤਾਂ ਭਾਈ ਚੰਗੀ ਗੱਲ ਹੈ। ਤੂੰ ਫੋਨ ਦੱਸਦਾ ਹੈ, ਮੇਰਾ ਫੋਨ ਟੁੱਟਿਆ ਵੀ ਪਿਆ ਸੀ ਤੇ ਪਿਛਲੇ ਜਿਹੇ ਦਿਨੀਂ ਮੇਰਾ ਜਨਮ ਦਿਨ ਵੀ ਗਿਆ ਹੈ, ਕੀ ਪਤਾ ਉਹਨੇ ਜਨਮ ਦਿਨ ਤੇ ਬੁੱਕ ਕਰਾਤਾ ਹੋਵੇ। ਚੱਲ ਮੈਂ ਪੁੱਛ ਕੇ ਆਉਣੀ ਆ, ਠੀਕ ਹੈ? ਤੂੰ ਵਗ ਨਾ ਜਾਈਂ, ਇੱਥੇ ਹੀ ਖੜਾ ਰਹੀਂ, ਮੈਂ ਪੁੱਛ ਕੇ ਆਉਣੀ ਆ। ਐਡਰੈਸ ਤਾਂ ਤੇ ਭਾਈ ਤੂੰ ਸਹੀ ਆਇਆ ਹੋਵੇਂਗਾ। ਚੱਲ ਮੈਂ ਪੁੱਛ ਲਾਂ, ਹੈਂ ਕੇਰਾਂ।
ਠੀਕ ਹੈ ਜੀ।
ਕੌਣ ਸੀ ਉਹ?
ਉਹ ਕੋਰੀਅਰ ਵਾਲਾ ਹੈ।
ਕੋਰੀਅਰ ਵਾਲਾ?
ਆਹੋ, ਕਹਿੰਦਾ ਭਾਈ ਤੁਹਾਡਾ ਫੋਨ ਆਇਆ ਹੈ। ਹੈਂ?
ਆਪਣਾ ਫੋਨ?
ਹੋਰ, ਬੁੱਕ ਆਪ ਨੇ ਤਾਂ ਨਹੀਂ ਕਰਾਇਆ ਕਿਧਰੇ ਉਹਨੂੰ?
ਨਾ, ਮੈਂ ਤਾਂ ਕੋਈ ਫੋਨ ਫੂਨ ਬੁੱਕ ਨਹੀਂ ਕਰਾਇਆ, ਨਾ ਤੂੰ ਕਰਾਇਆ।
ਮੈਂ ਕਾਹਨੂੰ ਕਰਾਉਣਾ ਸੀਗਾ? ਮੈਂ ਤਾਂ ਇੰਨਾ ਖੁਸ਼ ਹੋਈ ਜਾਂਦੀ ਸੀ, ਕੋਰੀਅਰ ਵਾਲੇ ਨੂੰ ਕਿਹਾ ਭਾਈ, ਮੈਂ ਕਿਹਾ ਮੇਰਾ ਜਨਮ ਦਿਨ ਜਿਹਾ ਲੰਘਿਆ, ਕਿਧਰੇ ਮੇਰੇ ਘਰ ਵਾਲੇ ਨੇ ਬੁੱਕ ਕਰਾਤਾ ਹੋਵੇ, ਪਰ ਮੈਨੂੰ ਤਾਂ ਤੇਰਾ ਪਤਾ ਸੀਗਾ, ਤੂੰ ਕਾਹਨੂੰ ਕਰਾਉਣਾ ਹੈ ਬੁੱਕ, ਹੈਂ?
ਓਏ, ਜੇ ਬੁੱਕ ਕਰਾਇਆ ਹੁੰਦਾ ਮੈਂ ਤੈਨੂੰ ਦੱਸਦਾ ਨਾ।
ਉਹ ਤਾਂ ਮੈਨੂੰ ਤੇਰਾ ਪਤਾ ਹੀ ਸੀਗਾ।
ਫੇਰ?
ਆਹੋ।
ਐਵੇਂ ਨਹੀਂ ਰੌਲਾ ਕਰਦੇ ਹੁੰਦੇ।
ਐਵੇਂ ਨਹੀਂ ਰੌਲਾ ਕਰਦੇ ਹੁੰਦੇ।
ਬੁੱਕ ਕਰਾਉਂਦਾ ਮੈਂ ਤੈਨੂੰ ਦੱਸਦਾ। ਉਹ ਕਿਸੇ ਹੋਰ ਐਡਰੈਸ ਤੇ ਆਇਆ ਹੋਣਾ, ਉਹ ਐਡਰੈਸ ਭੁੱਲ ਗਿਆ ਹੋਣਾ। ਉਹਨੂੰ ਕਹਿ ਦੇ ਬਾਈ ਕੋਈ ਕਿਸੇ ਹੋਰ ਐਡਰੈਸ ਤੇ ਤੂੰ ਆਇਆ ਹੋਏਗਾ, ਆਪਣਾ ਐਡਰੈਸ ਚੰਗੀ ਤਰ੍ਹਾਂ ਦੇਖ ਲੈ।
ਅਗਲਾ ਸਹੀ ਐਡਰੈਸ ਤੇ ਆਇਆ ਹੈ। ਕਹਿੰਦਾ ਜੀ ਮੇਰੇ ਕੋਲੇ ਸਾਰਾ ਬਾਇਓਡਾਟਾ ਲਿਖਿਆ ਹੋਇਆ ਹੈ ਤੁਹਾਡਾ ਤੇ ਮੈਂ ਤਾਂ ਇਸੇ ਐਡਰੈਸ ਤੇ ਆਇਆ, ਠੀਕ ਹੈ। ਮੈਨੂੰ ਹੁਣ ਕੀ ਪਤਾ, ਕਹਿੰਦਾ ਜੀ ਤੇਰੇ ਘਰ ਵਾਲੇ ਨੇ ਬੁੱਕ ਕਰਾਇਆ ਹੈ ਕਿ ਨਹੀਂ ਕਰਾਇਆ, ਕਹਿੰਦਾ ਜੀ ਭਾਈ ਪੁੱਛ ਲਓ ਕਹਿੰਦਾ। ਮੈਂ ਕਿਹਾ ਭਾਈ ਮੈਂ ਪੁੱਛ ਕੇ ਆਉਣੀ ਆ।
ਚੱਲ ਮੈਂ ਚੱਲਦਾ ਉਹਨੂੰ।
ਚੱਲ, ਉਹ ਖੜਾ ਬੂਹੇ ਤੇ।
ਮੈਂ ਦੇਖਦਾ।
ਜਾ ਦੇਖ ਲੈ। ਆ ਖੜਾ ਭਾਈ, ਪੁੱਛ ਲੈ ਇਹਨੂੰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕਿਹੜਾ, ਅਸੀਂ ਤਾਂ ਫੋਨ ਫੂਨ ਯਾਰ ਕੋਈ ਬੁੱਕ ਕਰਾਇਆ ਨਹੀਂ।
ਤੁਹਾਡਾ ਹੀ ਹੈ ਜੀ, ਤੁਸੀਂ ਆਰਡਰ ਕੀਤਾ ਹੋਇਆ ਸੀਗਾ ਜੀ।
ਯਾਰ, ਅਸੀਂ ਤਾਂ ਆਰਡਰ ਕਰਨ ਦਾ ਮਤਲਬ ਹੀ ਨਹੀਂ ਹੈਗਾ। ਨਾ ਇਹਨੇ ਕੀਤਾ ਹੈ, ਤੂੰ ਵੀ ਨਹੀਂ ਕੀਤਾ। ਓ ਭਾਈ, ਤੂੰ ਕਿਸੇ ਗਲਤ ਐਡਰੈਸ ਤੇ ਆ ਗਿਆ, ਤੂੰ ਕਿਸੇ ਹੋਰ ਪਾਸੇ ਜਾਣਾ ਹੋਣਾ ਹੈ, ਚੰਗੀ ਤਰ੍ਹਾਂ ਆਪਦਾ ਦੇਖ ਲੈ, ਉੱਥੇ ਲਿਖਿਆ ਹੋਰ ਹੋਊਗਾ ਕੁਛ।
ਨਹੀਂ, ਐਡਰੈਸ ਤਾਂ ਇੱਥੋਂ ਦਾ ਜੀ।
ਐਡਰੈਸ ਇੱਥੋਂ ਦਾ ਹੈ?
ਤੇ ਫੋਨ ਭਾਈ ਮਹਿੰਗਾ?
ਫੋਨ ਤਾਂ
ਫੋਨ ਕਿਹੜਾ ਫੋਨ ਹੈ, ਦਿਖਾਈਂ।
ਫੋਨ ਤਾਂ ਐਂਡਰੋਇਡ ਹੈ ਜੀ।
ਦਿਖਾ ਤਾਂ ਸਹੀ ਬਈ।
ਇਹ ਤੁਸੀਂ ਖੋਲ੍ਹ ਨਹੀਂ ਸਕਦੇ ਜੀ ਪਹਿਲਾਂ, ਤੁਸੀਂ ਬਾਅਦ 'ਚ ਖੋਲ੍ਹ ਸਕਦੇ ਹੋ।
ਅੱਛਾ, ਅੱਛਾ।
ਇਹ ਪੈਸੇ ਇਹਦੇ ਔਨਲਾਈਨ 25,000 ਦਿੱਤੇ ਹੋਏ ਆ ਜੀ, ਤੁਸੀਂ ਇਹਦੇ ਸਿਰਫ 5000 ਭਰ ਕੇ ਤੁਸੀਂ ਫੋਨ ਲੈ ਸਕਦੇ ਹੋ।
ਅੱਛਾ, 25,000 ਰੁਪਏ ਔਨਲਾਈਨ ਆਇਆ ਹੋਇਆ ਹੈ?
ਹਾਂਜੀ।
ਮਤਲਬ ਇਹਦੇ 'ਚ ਅਸੀਂ 5000 ਰੁਪਏ ਹੋਰ ਦੇਣਾ ਹੈ?
ਹਾਂਜੀ।
ਆਪਾਂ ਤਾਂ ਕੋਈ ਫੋਨ ਫੂਨ ਬੁੱਕ ਨਹੀਂ ਕਰਾਇਆ। ਨਾ ਨਾ ਭਾਈ, ਅਸੀਂ ਬੁੱਕ ਨਹੀਂ ਕਰਾਇਆ ਹੈਗਾ। ਹਾਂ, ਲਓ ਫੜੋ, ਫੜੋ ਫੋਨ, ਹਾਂ।
ਆ ਭਾਈ, ਇਹ ਤਾਂ ਐਵੇਂ ਮਾਰੀ ਜਾਂਦਾ, ਕੀ ਪਤਾ ਅਸੀਂ ਬੁੱਕ ਕਰਾਇਆ ਹੋਵੇ। ਠੀਕ ਹੈ, ਮੇਰੀ ਗੱਲ ਸੁਣ ਕੇਰਾਂ ਇੱਧਰ ਆ ਕੇ, ਤੂੰ ਭੁੱਲਦਾ ਹੋਵੇਂਗਾ, ਕੀ ਪਤਾ ਤੂੰ ਕਰਾਤਾ ਹੋਵੇ, ਤੇਰੇ ਦਿਮਾਗ 'ਚ ਗੱਲ ਨਾ ਵੜਦੀ ਹੋਵੇ। ਇੱਧਰ ਆ ਮੇਰੇ ਵਾਲੇ ਕੋਲੇ ਪਾਸੇ, ਇੱਧਰ ਆ ਤੂੰ। ਮੇਰੀ ਗੱਲ ਸੁਣ, ਤੂੰ ਤਾਂ ਐਵੇਂ ਹੀ ਕਮਲਾ ਬਣੀ ਜਾਂਦਾ।
ਕਾਹਦਾ ਕਮਲਾ ਹੈ? ਕੀ ਗੱਲ ਹੈ?
ਤੇ ਹੋਰ ਕੀ ਹੈ?
ਹਾਂ, ਦੱਸ।
ਕਿਸੇ ਨੇ ਉਹਨੂੰ 25,000 ਰੁਪਇਆ ਦੇ ਰੱਖਿਆ ਤੇ ਆਪਾਂ ਤਾਂ 5000।
ਓਏ, ਕਿਸੇ ਨੇ ਔਨਲਾਈਨ 25,000 ਰੁਪਇਆ ਦੇ ਰੱਖਿਆ ਹੈ, ਕਿਸੇ ਦਾ ਫੋਨ ਹੈ, ਆਪਾਂ ਨੂੰ ਲੈਣ ਦਾ ਕੀ ਮਤਲਬ ਹੈ ਯਾਰ?
ਲੈ, ਕੀ ਮਤਲਬ ਹੈ? ਤੂੰ 5000 ਰੁਪਇਆ ਉਹਨੂੰ ਦੇ, ਡਿਲੀਵਰੀ ਬੁਆਏ ਨੂੰ, ਤੇ ਫੋਨ ਲੈ ਆਪਣੇ, ਹੈਂ, ਉਰੇ ਚੱਕ ਲੈ। ਮੈਨੂੰ ਨਾਲੇ ਮੇਰਾ ਵੈਸੇ ਵੀ ਫੋਨ ਟੁੱਟਿਆ ਪਿਆ, ਮੈਂ ਲੈ ਲੂੰ ਆਪਦਾ, ਮੈਂ ਰੱਖ ਲੂੰਗੀ।
ਚੱਲ ਫਿਰ ਐਂ ਕਰਦੀ ਐ, ਤੂੰ ਜ਼ਿਆਦਾ ਕਰਦੀ ਐ, ਪਿੱਛੇ ਬੰਨੇ ਤਾਂ 5000 ਰੁਪਏ ਦੇ ਕੇ ਆਪਾਂ 30,000 ਦਾ ਫੋਨ ਹੈ, ਚੱਲ ਲੈ ਲੈਂਦੇ ਆ ਫਿਰ।
ਤੇ ਹੋਰ ਜਦੋਂ ਕਹਿੰਦੇ ਆਏ ਨੇ ਬੂਹੇ ਤੇ ਆਇਆ ਜਦੋਂ, ਆਪਾਂ ਨੂੰ ਕੀ ਹੈ, ਤੂੰ ਲੈ ਕੇ ਪਰਾਂ ਕਰ ਆਪਦਾ, ਐਵੇਂ ਮਾਰੀ ਜਾਂਦਾ ਮੱਥਾ।
ਹੈ ਤਾਂ ਗਲਤ ਹੈ, ਚੱਲ ਕੋਈ ਗੱਲ ਨਹੀਂ, 5000 ਰੁਪਏ ਦੇ ਦਿੰਦੇ ਆ।
ਗਲਤ ਵਾਲੀ ਕੀ ਗੱਲ ਹੈ? ਤੂੰ ਦੇ, ਮੇਰਾ ਤਾਂ ਫੋਨ ਟੁੱਟਿਆ ਹੋਇਆ ਪਹਿਲਾਂ ਹੀ ਵਾਹਵਾ। 5000 ਰੁਪਇਆ ਉਹਨੂੰ ਦੇ ਤੇ ਟਪਾ ਤੇ ਫੋਨ ਲੈ ਫੜ ਉਸ ਤੋਂ ਦਵਾ ਦਵ। ਨਵਾਂ ਫੋਨ ਹੈ, ਡੱਬੇ 'ਚ ਬੰਦ ਹੈ।
ਚੱਲ ਲੈਨਾ ਫਿਰ, 1 ਮਿੰਟ, ਮੈਂ ਪੈਸੇ ਲਿਆਵਾਂ।
ਪੈਸੇ ਲੈ ਆ ਭੱਜ ਕੇ, ਜਾ, ਮੈਂ ਇੱਥੇ ਬੈਠੀ ਆਂ ਨੇ 2 ਮਿੰਟ। ਲੈ ਆਇਆ ਪੈਸੇ?
ਹਾਂ, ਹਾਂ।
ਦੇ।
ਉਹ ਹਾਂ, ਇਸ ਤਰ੍ਹਾਂ ਸੀ, ਉਹ ਫੋਨ ਸਾਡਾ ਹੀ ਹੈ ਉਹ। ਹਾਂ, ਅਸੀਂ ਭੁੱਲ ਗਏ ਸੀ। ਹਾਂ, ਭੁੱਲ ਗਏ ਸੀ, ਹੁਣ ਸਾਨੂੰ ਯਾਦ ਆ ਗਿਆ, ਹੈ ਨਾ?
ਹਾਂ ਹਾਂ, ਹੋਰ।
ਹਾਂ, ਹਾਂ।
ਦਿਮਾਗ ਚੋਂ ਨਿਕਲ ਗਈ ਸੀ ਗੱਲ ਭਾਈ ਸਾਡੇ।
ਦਿਮਾਗ ਚੋਂ ਨਿਕਲ, ਸਾਡਾ ਹੀ ਫੋਨ ਹੈ।
ਹਾਂ।
ਤੇ ਕਿੰਨਾ, 5000 ਰੁਪਏ ਦੇਣਾ ਨਾ?
ਹਾਂਜੀ।
ਲਿਆ ਫੋਨ ਦੇ।
ਫੋਨ ਫੜ।
ਲੈ ਤੂੰ 5000 ਰੁਪਇਆ।
ਹਾਂ, ਦੇ ਭਾਈ ਨੂੰ 5000, ਆਪਣਾ ਹੀ ਹੈ।
ਹਾਂ, ਲਿਆਓ ਫੋਨ ਤਾਂ ਦਿਓ।
ਪਹਿਲਾਂ ਪੈਸੇ ਦਿਓ ਜੀ।
ਉਹ ਕੋਈ ਗੱਲ ਨਹੀਂ, ਪੈਸੇ ਤੈਨੂੰ ਦੇ ਦਿੰਦੇ ਆ ਪੈਸੇ, ਹੁਣ ਤੂੰ, ਅਸੀਂ ਕਿਹੜਾ ਭੱਜਦੇ ਆ।
ਆਹੋ।
ਹਾਂ, ਲੈ, ਉਹ ਸਾਡਾ ਸੀ, ਭੁੱਲ ਜਾਂਦਾ ਬੰਦਾ ਕਈ ਵਾਰ, ਦਿਮਾਗ ਗਰਮੀ ਚ ਇਸ ਤਰ੍ਹਾਂ ਹੋ ਜਾਂਦਾ।
ਥੋੜਾ ਜਿਹਾ ਇਹੋ ਜਿਹਾ ਹੀ ਹੈ, ਦਿਮਾਗ ਚੋਂ ਇਹਦੇ ਗੱਲ ਨਿਕਲ ਜਾਂਦੀ, ਥੋੜਾ ਜਿਹਾ ਦਿਮਾਗ ਇਹਦਾ ਕੰਮ ਨਹੀਂ ਕਰਦਾਗਾ।
ਹਾਂ, ਹਾਂ।
ਉਹ ਤਾਂ ਮੇਰੇ ਵੀ ਯਾਦ ਆ ਗਿਆ ਸੀ।
ਹਾਂ, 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 ਆਹੀ ਬੁੱਕ ਕਰਾਇਆ ਸੀ ਅਸੀਂ, ਹਾਂ।
ਹਾਂ।
ਹਾਂ, ਹਾਂ।
ਚੱਲ ਠੀਕ ਹੈ ਭਾਈ, ਹੈਂ, ਤੂੰ ਜਾ ਹੁਣ, ਕੋਈ ਚਾਹ ਪਾਣੀ ਪੀਣਾ? ਚੱਲ ਠੀਕ ਹੈ, ਠੀਕ ਹੈ, ਵਗ ਜਾ ਹੁਣ ਤੂੰ।
ਚੱਲ।
ਠੀਕ।
ਬੂ ਮੈਂ ਮਰ ਜਾਂ, ਮੈਨੂੰ ਤਾਂ ਵਧੀਆ। ਬੂਹਾ ਬੰਦ ਕਰ ਲੈ, ਕਿਧਰੇ ਦੁਬਾਰੇ ਨਾ ਆ ਜੇ।
ਚੱਲ ਚੱਲ।
ਮੈਂ ਤਾਂ ਨਾ ਤੇ ਹੋਰ, ਇੱਥੇ ਬਾਈ ਮੈਂ ਤਾਂ ਵੇਖਾਂ ਇਹਨੂੰ, ਵਧੀਆ ਆਇਆ ਹੋਊਗਾ ਫੋਨ।
5000 ਚ ਫੋਨ ਆ ਗਿਆ।
ਤੂੰ ਕਿਹੜਾ ਦਵਾਉਣਾ ਹੈ? ਮੇਰੀ ਤਾਂ ਕਿਸਮਤ ਹੀ ਕੰਮ ਕਰ ਜਾਂਦੀ ਹੈ। ਆਹੋ, ਜਾਹੋ ਆਪੇ ਹੀ ਆ ਗਿਆ। ਰੱਬ ਨੇ ਕਿਹਾ ਚੱਲ ਵਿਚਾਰੀ ਦਾ ਫੋਨ ਟੁੱਟ ਗਿਆ ਤੇ ਮੈਂ ਇਹਦਾ ਫੋਨ ਦਵਾ ਦਿਆਂ, ਹੈਂ। ਤੈਨੂੰ ਤਾਂ ਮੈਂ ਕਹਿ ਕੇ ਰੱਜ ਗਈ ਸੀ, ਹੈਂ, ਫੋਨ ਲੈ ਦੇ, ਫੋਨ ਲੈ ਦੇ, ਪਰ ਤੂੰ ਕਿੱਥੇ
ਹੁਣ ਰੌਲਾ ਕੀ ਕਰੀ ਜਾਂਦੀ ਆ? ਤੈਨੂੰ ਆ ਦੇਖਾ, ਤੇਰੀ ਕਿਸਮਤ ਆ ਗਿਆ ਫੋਨ।
ਮੇਰੀ ਤਾਂ ਉਹ ਕਿਸਮਤ।
ਪੈਸੇ ਤਾਂ ਆਖਰ ਮੈਂ ਹੀ ਦਿੱਤੇ ਐ।
ਤੇ 5000 ਰੁਪਿਆ ਦੇਤਾ ਤਾਂ ਕੀ ਤੂੰ
ਉਹ ਦਿੱਤੇ ਤਾਂ ਮੈਂ ਹੀ ਹੈ ਨਾ। ਹਾਂ, ਫਿਰ ਕੀ ਹੋ ਗਿਆ?
ਹਾਂ ਜੀ, ਦੇ ਲਿਆ। ਹੁਣ ਤਾਂ ਮੇਰਾ ਤਾਂ ਖੋਲਣ ਨੂੰ ਵੀ ਜੀ ਨਹੀਂ ਕਰਦਾ, ਵਿੱਚੋਂ ਨਵਾਂ ਨਵਾਂ ਲਿਸ਼ਕਾਰੇ ਮਾਰਦਾ
ਨਿਕਲੂਗਾ। ਚੱਲ ਇੱਕ ਹੁਣ ਤਾਂ ਖੁਸ਼ ਐ?
ਹੁਣ ਮੈਂ ਤਾਂ ਬਾਹਲਾ ਹੀ ਖੁਸ਼ ਆ।
ਫੋਨ ਆ ਗਿਆ। ਮੈਨੂੰ ਫੋਨ ਨਹੀਂ ਲੈ ਕੇ ਦਿੰਦਾ, ਫੋਨ ਨਹੀਂ ਲੈ ਕੇ ਦਿੰਦਾ। ਟੁੱਟਿਆ ਪਿਆ ਮੇਰਾ ਤਾਂ ਫੋਨ, ਟੁੱਟਿਆ ਪਿਆ। ਆ ਚੱਕ।
ਲੈ, ਚੰਗਾ ਹੋ ਗਿਆ ਤੂੰ ਲਏ ਤਾਂ, ਨਹੀਂ ਤਾਂ ਮੈਂ ਤਾਂ ਤੈਨੂੰ ਸਾਰੀ ਉਮਰ ਨਹੀਂ ਛੱਡਣਾ ਸੀਗਾ। ਤੂੰ ਤਾਂ ਆਖਰ ਕਿਹੜਾ ਲੈ ਕੇ ਦਿੱਤਾ, ਉਹ ਤਾਂ ਭੁੱਲ ਭੁਲੇਖੇ ਆ ਗਿਆ ਵਿਚਾਰਾ ਇੱਧਰ। 5000 ਰੁਪਏ ਦੇ ਕੇ ਤੇ ਹੁਣ ਤੂੰ ਮਸਕੇ ਲਾਈ ਜਾਂਦਾ। ਆਹੋ।
ਤੇ ਚੱਲ ਲੈ ਖੋਲ ਹੁਣ।
ਖੋਲ ਲਾ?
ਹਾਂ।
ਖੋਲ ਲੈ, ਤੂੰ ਹੀ ਖੋਲ ਲੈ।
ਰੱਬ ਦਾ ਨਾਂ ਲੈ ਕੇ ਨਾ ਖੋਲ।
ਲੈ ਭਾਈ, ਵਧੀਆ ਚੰਗੀ ਗੱਲ ਹੋਏਗੀ।
ਰੀਅਲਮੀ ਹੈ।
ਹਾਂ।
ਰੀਅਲਮੀ ਦਾ ਬਹੁਤ ਵਧੀਆ ਫੋਨ ਹੁੰਦਾ ਹੈ।
ਹੋਰ, ਮੈਂ ਤਾਂ ਭਾਈ ਰੀਅਲਮੀ ਲੈ ਕੇ ਖੁਸ਼ ਹਾਂ, ਕੋਈ ਗੱਲ ਨਹੀਂ, ਆਈਫੋਨ ਅਗਲੇ ਸਾਲ।
ਹਾਂ, ਚੱਕ ਇਹਦਾ ਪਰਦਾ ਕਿ ਮੈਂ ਚੱਕਾਂ? ਤੂੰ ਹੀ ਚੱਕ ਆਪਦੇ ਹੱਥ ਨਾਲ।
ਚੱਲ ਮੈਂ ਹੀ ਚੱਕ ਲੈਨੀ ਆ, ਫੇਰ ਕੀ ਹੋ ਗਿਆ। ਬੂ ਮੈਂ ਮਰ ਜਾਂ, ਮੈਂ ਤਾਂ ਲੁੱਟੀ ਗਈ, ਮੇਰੇ ਤਾਂ 5000 ਰੁਪਏ ਲੈ ਗਿਆ, ਕਿਹੜਾ ਡਿਲੀਵਰੀ ਬੁਆਏ ਸੀਗਾ ਵੇ। ਹਾਏ ਵੇ, ਮੇਰੇ ਤਾਂ 5000 ਰੁਪਿਆ ਲੈ ਗਿਆ, ਮੈਨੂੰ ਤਾਂ ਦੇ ਗਿਆ ਗੰਢੇ, ਜਾ ਭੱਜ ਲੈ ਉਹਦੇ ਵੱਲ ਜਾ।
ਮੇਰੇ ਸਹੁਰਿਆਂ ਦੀ ਕਰਵਾਤੀ ਨਾ ਠੱਗੀ। ਤੂੰ ਹੀ ਕਹਿੰਦੀ ਸੀ ਫੋਨ ਲੈ ਲੈ, ਫੋਨ ਲੈ ਲੈ, ਕੋਈ ਗੱਲ ਨਹੀਂ ਹੈ।
ਮੈਨੂੰ ਕੀ ਪਤਾ ਸੀਗਾ ਕਿ ਉਹ ਡਿਲੀਵਰੀ ਬੁਆਏ।
ਤੂੰ ਹੀ ਕਹਿੰਦੀ ਸੀ। 25,000 ਰੁਪਏ ਤਾਂ ਆਨਲਾਈਨ ਦਿੱਤੇ ਹੋਏ ਨੇ, 5000 ਹੀ ਦੇਣਾ। ਤੂੰ ਧੋਖਾ ਕਰਵਾਇਆ ਮੇਰੇ ਸਹੁਰੇ ਦੀਏ, ਹੈਂ?
ਮੇਰੇ ਨਾਲ ਤਾਂ ਤੂੰ ਵੀ ਸੀ।
ਟੱਪ ਗਿਆ ਹੋਣਾ ਹੁਣ ਉਹ।
ਫੜ ਲੈ ਹੁਣ ਗੰਢੇ, ਮਾਰ ਲੈ ਸਿਰ 'ਚ, ਪਾ ਲਾ ਲੈ ਤੜਕੇ ਦੇ ਵਿੱਚ, ਹੈਂ? ਕਰ ਗਿਆ ਅਗਲਾ ਧੋਖਾ। ਇੱਥੇ ਹੁਣ ਮੇਰੇ ਨਾਲ ਲੜੀ ਜਾਈਂ, ਉਹਦੇ ਮਗਰ ਨਾ ਜਾਈਂ।
ਹਾਂ ਸੱਚ, ਉਹ ਮੈਂ ਤੇਰੇ ਨਾਲ ਹੀ ਲੜੀ ਜਾਣਾ, ਟੱਪ ਗਿਆ ਹੋਣਾ ਹੁਣ ਉਹ।
ਆ, ਭੱਜ ਲੈ, ਮੈਂ ਤਾਂ ਕਹਿੰਦੀ ਉਹਦੇ ਮਗਰ, ਫੜ ਲੈ ਉਹਨੂੰ।
ਕਿੱਥੋਂ ਫੜਿਆ ਜਾਂਦਾ ਹੁਣ? ਮੋਟੂ ਜਿਹਾ ਤੇਜ਼ ਬੜਾ ਸੀ ਉਹ।
ਭੱਜ ਕੇ ਜਾ, ਮੈਂ ਤਾਂ ਸੱਚੀ ਬਰਬਾਦ ਹੋ ਗਈ ਭਾਈ। ਛੇਤੀ ਜਾ, ਇੱਥੇ ਤੇਰੀਆਂ ਲੱਤਾਂ ਨੂੰ ਕੀ ਹੋਇਆ? ਭੱਜ ਲੈ, ਬੂਹੇ ਤੇ ਹੀ ਹੋਣਾ ਉਹ।
ਓਰੇ ਦੇ ਦਾ।
ਮਿਲਿਆ ਨਹੀਂ ਤੈਨੂੰ ਉਹ?
ਕਿੱਥੇ, ਮੈਨੂੰ ਤਾਂ ਕਿਤੇ ਨਹੀਂ ਲੱਭਿਆ। ਮੈਂ ਤਾਂ ਸਾਰੇ ਉਹ ਮੋੜ ਤੱਕ ਦੇਖਿਆ, ਕਈਆਂ ਨੂੰ ਪੁੱਛਿਆ ਵੀ।
ਸਾਹ ਤਾਂ ਤੈਨੂੰ ਇੰਨਾ ਚੜ੍ਹਿਆ ਪਿਆ।
ਹੋਰ, ਸਾਹ ਚੜ੍ਹਾਤਾ।
ਲੈ, ਐਂ ਕਰ ਜਾਂਦੇ ਅਗਲੇ, ਐਂ ਲਾ ਜਾਂਦੇ ਆ ਚੂਨਾ।
ਮੇਰੇ ਸਹੁਰੇ ਦੇ ਤੂੰ ਕਰਵਾਇਆ ਇਹ।
ਹਾਂ, ਮੈਂ ਲਾ ਗਿਆ ਥੁੱਕ।
5000 ਨੂੰ ਲਾ ਗਿਆ ਥੁੱਕ।
ਤੂੰ ਹੀ ਵੀ ਤਾਂ ਉਦੋਂ ਰਾਜੀ ਹੁੰਦਾ ਸੀ, ਕਹਿੰਦਾ ਲੈ ਲੈ, ਲੈ ਲੈ, ਲੈ ਲੈ। ਹੈਂ? ਮੈਨੂੰ ਕੀ ਪਤਾ ਸੀ, ਮੈਂ ਤਾਂ ਖੁਸ਼ ਹੁੰਦੀ ਨੇ ਲੈ ਲਿਆ।
ਹਾਂ ਵੀ, ਸਤਿ ਸ੍ਰੀ ਅਕਾਲ ਦੋਸਤੋ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਇਹ ਇੱਕ ਸਕੈਮ ਬਹੁਤ ਤਕੜਾ ਇਹ ਚੱਲਿਆ ਹੋਇਆ ਹੈ।
ਹਾਂਜੀ।
ਡਿਲੀਵਰੀ ਬੁਆਏ ਬਣ ਕੇ ਆਉਂਦੇ ਨੇ, ਕੋਰੀਅਰ ਵਾਲੇ ਬਣ ਕੇ ਆਉਂਦੇ ਨੇ, ਕੋਈ ਚੀਜ਼ ਲੈ ਕੇ ਆਉਂਦੇ ਨੇ ਕਿ ਤੁਸੀਂ ਆਰਡਰ ਕਰਾਇਆ ਸੀ।
ਹਾਂਜੀ। ਠੀਕ।
ਤੇ ਉਸ ਤੋਂ ਬਾਅਦ ਆਪਾਂ ਕੀ ਕਰਦੇ ਆ, ਆਪਾਂ ਉਹਨੂੰ ਪੈਸੇ ਦੇ ਦਿੰਨੇ ਆ ਤੇ ਜਾਂ ਆਪਾਂ ਉਹਨੂੰ OTP ਦੇ ਦਿੰਨੇ ਆ।
ਹਾਂਜੀ।
OTP ਦੇਣ ਨਾਲ ਵੀ ਉਹ ਤੁਹਾਡਾ ਖਾਤਾ ਸਾਫ਼ ਕਰ ਦਿੰਦੇ ਨੇ ਤੇ ਜਾਂ ਆਪਾਂ ਕੈਸ਼ ਦੇ ਦਿੰਨੇ ਆ ਤੇ ਉਹ ਲੈ ਕੇ ਤੇ ਤਿੱਤਰ ਬਣਦੇ ਆ ਤੇ ਆਪਾਂ ਚੀਜ਼ ਰੱਖ ਲੈਂਦੇ ਆ। ਆਪਾਂ ਸੋਚਦੇ ਆ ਚੱਲ ਬਾਅਦ ਚ ਖੋਲਾਂਗੇ।
ਹਾਂਜੀ।
ਤੇ ਉਸੇ ਟਾਈਮ ਹੀ ਤੁਹਾਨੂੰ ਖੋਲ੍ਹਣੀ ਚਾਹੀਦੀ ਹੈ ਉਹ ਚੀਜ਼। ਤੇ ਅਸੀਂ ਗਲਤੀ ਇਹ ਕੀਤੀ, ਉਹ ਬਾਅਦ 'ਚ ਜਦੋਂ ਚਲਿਆ ਗਿਆ ਤੇ ਬਾਅਦ ਚ ਖੋਲ੍ਹੀ ਆ। ਦੇਖ ਲਓ, ਆ ਬਾਈ ਗੰਢੇ ਦੇ ਗਿਆ ਹੁਣ।
ਆ ਗੰਢੇ ਦੇ ਗਿਆ ਜੀ। ਤੇ ਬਸ ਇਹੀ ਹੈ ਜੀ, ਧੋਖੇ ਧੜੇ ਵਾਲੀਆਂ ਚੀਜ਼ਾਂ
ਇੱਕ ਟਾਈਮ ਦਾ ਤੜਕਾ ਲਾ ਲਾਂਗੇ, ਬਸ ਆਹੀ ਗੱਲ ਹੈ। ਤੇ 5000 ਰੁਪਏ ਚ ਗੰਢੇ ਪੈ ਗਏ ਹੋਣੇ।
ਤੇ ਇਹਨਾਂ ਚੀਜ਼ਾਂ ਤੋਂ ਜੀ ਬਸ ਆਪਣਾ ਬਚੋ। ਕੋਈ ਚੀਜ਼ ਅਗਰ ਤੁਸੀਂ ਕੋਰੀਅਰ ਕਰਾਉਂਦੇ ਹੋ ਤਾਂ ਕਿਸੇ ਵਧੀਆ ਜਿਹੜੀ ਚੀਜ਼ ਹੈ ਜਿੱਥੋਂ ਮਿਲਦੀ ਹੈ ਉੱਥੇ ਹੀ ਕਰਾਓ ਤੇ ਇਹਨਾਂ ਚੀਜ਼ਾਂ ਤੋਂ ਜੀ ਬਚ ਕੇ ਰਹੋ, ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਈਬਰ ਹੈ ਜਿਹੜਾ ਅੱਜ ਕੱਲ੍ਹ ਕ੍ਰਾਈਮ ਹੈ ਜਿਹੜਾ ਬਹੁਤ ਚੱਲਿਆ ਹੋਇਆ।
ਹਾਂ, ਜਿਹੜੀਆਂ ਰਜਿਸਟਰਡ ਤੁਹਾਡੀਆਂ ਐਪਾਂ ਨੇ, ਉਹਨਾਂ ਤੋਂ ਹੀ ਕਰਵਾਓ, ਜਿਹੜੀਆਂ ਮਤਲਬ ਜਿਨ੍ਹਾਂ ਤੇ ਭਰੋਸਾ ਹੈ ਸਾਨੂੰ।
ਹਾਂਜੀ।
ਤੇ ਬਾਕੀ ਠੀਕ ਹੈ।
ਠੀਕ ਹੈ ਜੀ, ਤੇ thank you so much ਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।